ਮਾਮਲਾ ਗੜਬੜ ਹੈ ਭਾਗ ਤੀਜਾ, ਲੇਖਕ ਸੰਜੀਵ ਸੇਤੀਆ ਜੀ। ਇਹ ਦੁਨੀਆ ਸਵਾਰਥ ਨਾਲ ਚੱਲਦੀ ਹੈ, ਸਿਰਫ ਤੇ ਸਿਰਫ ਸਵਾਰਥ। ਹਰ ਕਿਸੇ ਦਾ ਕੋਈ ਨਾ ਕੋਈ ਸਵਾਰਥ ਤੇ ਮੈਂ ਸਵਾਰਥੀ ਨਹੀਂ, ਇਸ ਲਈ ਮੈਨੂੰ ਜੀਣ ਦੀ ਕੋਈ ਲੋੜ ਨਹੀਂ। ਮੈਂ ਅਕਸਰ ਮੇਰੀ ਮਾਂ ਨਾਲ ਬਹਿਸਦਾ ਰਹਿੰਦਾ। ਸ਼ਾਇਦ ਉੱਨੀ ਸੌ ਅਠਾਸੀ ਤੋਂ ਹੀ ਇਸ ਤਰ੍ਹਾਂ ਚੱਲਦਾ ਆ ਰਿਹਾ ਸੀ। ਸਵਾਰਥ ਹਿੰਦੀ ਦਾ ਸ਼ਬਦ ਹੈ। ਸਭ ਅਰਥ ਅਰਥ ਅਰਥਾਤ ਧਨ, ਪੈਸਾ, ਮਾਇਆ, ਪੈਸਾ ਹੈ ਕੀ? ਅੱਜ ਪੈਸੇ ਦੀ ਨਵੀਂ ਪਰਿਭਾਸ਼ਾ ਦੇ ਜਨਮ ਦਾ ਦਿਨ ਹੈ। ਪੈਸਾ ਅਰਥਾਤ ਕੁਦਰਤੀ ਸਾਧਨ ਤੇ ਇਨਸਾਨੀ ਮਿਹਨਤ, ਕਾਬਲੀਅਤ ਦਾ ਰੂਪਾਂਤਰਨ ਇੱਕ ਕਾਗਜ਼ ਦੇ ਟੁਕੜੇ ਉੱਪਰ। ਠੀਕ ਹੈ ਕਿ ਜ਼ਰੂਰਤਾਂ ਪੂਰੀਆਂ ਕਰਨ ਲਈ ਪੈਸੇ ਦੀ ਲੋੜ ਹੈ, ਪਰ ਕੁਝ ਲੋਕ ਅਨੰਤ ਸਮੇਂ ਲਈ ਅਨੰਤ ਪੈਸਾ ਇਕੱਠਾ ਕਰਨ ਵਿੱਚ ਜੁਟ ਜਾਂਦੇ ਨੇ। ਅਨੰਤ ਪੈਸਾ ਮਤਲਬ ਕੁਦਰਤ ਦੇ ਸਾਰੇ ਸਾਧਨ ਤੇ ਇਨਸਾਨਾਂ ਦੀ ਸਾਰੀ ਉਮਰ ਦੀ ਮਿਹਨਤ। ਪਹਿਲਾਂ ਅਜਿਹੇ ਲੋਕ ਕੁਝ ਹਜ਼ਾਰਾਂ ਸਨ, ਪਰ ਹੁਣ ਕਰੋੜਾਂ ਹਨ। ਇਹਨਾਂ ਨੇ ਆਪਣੀ ਜ਼ਿੰਦਗੀ ਤਾਂ ਔਖੀ ਕਰ ਹੀ ਲਈ ਹੈ, ਨਾਲੇ ਬਾਕੀ ਦੀ ਸੱਤ ਅਰਬ ਲੋਕਾਂ ਦੀ ਵੀ ਕੀਤੀ ਹੋਈ ਹੈ। ਇਹਨਾਂ ਨੂੰ ਪੈਸਾ ਚਾਹੀਦਾ ਹੈ ਕਿਸੇ ਵੀ ਕੀਮਤ ਤੇ, ਚਾਹੇ ਉਹ ਇਨਸਾਨਾਂ ਦਾ ਨੁਕਸਾਨ ਕਰਕੇ ਕਿਉਂ ਨਾ ਮਿਲ ਜਾਵੇ। ਆਪਣਾ ਸਵਾਰਥ ਪੂਰਾ ਕਰਨ ਲਈ ਇਹ ਲੋਕ ਤਕਨੀਕ, ਵਿਗਿਆਨ, ਪ੍ਰਚਾਰ, ਇਨਸਾਨੀ ਮਨ ਦੀਆਂ ਭਾਵਨਾਵਾਂ, ਸਾਜ਼ਿਸ਼ਾਂ ਨੂੰ ਹਥਿਆਰ ਬਣਾਉਂਦੇ ਨੇ। ਸਾਡੀ ਮਿਹਨਤ ਤੇ ਸਾਡੇ ਕੁਦਰਤੀ ਸਾਧਨਾਂ ਨੂੰ ਸਾਡੇ ਤੋਂ ਖੋਹਣ ਲਈ ਪ੍ਰਚਾਰ ਦੇ ਸਹਾਰੇ ਸਾਨੂੰ ਸਾਡੇ ਪੁਰਖਿਆਂ ਦੇ ਅਸ਼ੀਰਵਾਦ ਤੋਂ ਦੂਰ ਕੀਤਾ ਗਿਆ ਹੈ। ਇਹ ਸਾਰਾ ਵਰਤ ਵਰਤਾਰਾ ਪਿਛਲੇ ਚਾਲੀ ਜਾਂ ਪੰਜਾਹ ਸਾਲਾਂ ਵਿੱਚ ਯੋਜਨਾਬੱਧ ਤਰੀਕੇ ਨਾਲ ਕੀਤਾ ਗਿਆ। ਸਭ ਤੋਂ ਪਹਿਲਾਂ ਹਮਲਾ ਸਰ੍ਹੋਂ ਦੇ ਤੇਲ ਤੇ ਹੋਇਆ। ਇਹੀ ਆਧਾਰ ਸੀ ਕਿ ਸਾਡੀ ਸਿਹਤ ਦਾ ਖਾਣਾ ਬਣਾਉਂਦੇ ਸੀ, ਦੰਦਾਂ ਦੀ ਸਫਾਈ ਲਈ ਵਰਤਦੇ ਸੀ, ਸਿਰ ਤੇ ਲਗਾਉਂਦੇ ਸੀ, ਮਾਲਿਸ਼ ਕਰਦੇ ਸੀ, ਗੁੱਝੀ ਸੱਟ ਲੱਗ ਜਾਏ ਇਹਨੂੰ ਲਗਾਉਂਦੇ ਸੀ, ਹੋਰ ਤਾਂ ਹੋਰ ਭੂੰਡ ਲੜ ਜਾਏ ਤਾਂ ਵੀ ਲਗਾਉਂਦੇ ਸੀ। ਪਤਾ ਨਹੀਂ ਸਾਡੇ ਆਲੇ ਦੁਆਲੇ ਨੂੰ ਕੋਈ ਗਲਤਫਹਿਮੀ ਸੀ, ਬੰਦੇ ਐ ਕਿ ਸਾਈਕਲ ਜਿਹੜਾ ਤੇਲ ਹੀ ਦੇਈ ਚੱਲੋ। ਸਰ੍ਹੋਂ ਦੇ ਤੇਲ ਵਿੱਚ ਮਿਲਾਵਟ ਦੀ ਸਰਕਾਰੀ ਇਜਾਜ਼ਤ ਦਿੱਤੀ ਗਈ ਅੱਜ ਦੇ ਤੋਂ ਪੰਜਾਹ ਸਾਲ ਪਹਿਲਾਂ, ਤੇ ਫਿਰ ਬਾਕੀ ਸਭ ਇਤਿਹਾਸ ਹੈ। ਦੁਨੀਆ ਦੇ ਸਭ ਤੋਂ ਵਧੀਆ ਤੇਲ ਦੀ ਜਗ੍ਹਾ ਡਾਲਡੇ ਨੇ ਮੱਲ ਲਈ। ਫਿਰ ਉਹਦੇ ਵਰਗੇ ਹੋਰ ਕੂੜਾ ਕਬਾੜ, ਤਰ੍ਹਾਂ ਤਰ੍ਹਾਂ ਦੇ ਕੂੜ ਕਬਾੜ। ਜਦੋਂ ਸਰ੍ਹੋਂ ਦੇ ਦਾ ਤੇਲ ਸ਼ੁੱਧ ਨਾ ਰਿਹਾ ਤਾਂ ਬਾਜ਼ਾਰ ਸਿਰ ਤੇ ਲਗਾਉਣ ਵਾਲੇ ਰੰਗ ਬਰੰਗੇ ਤੇਲਾਂ ਨਾਲ ਭਰ ਗਿਆ।
ਕੈਮੀਕਲ ਨਾਲ ਬਣੇ ਜਾਅਲੀ ਜਿਹੇ ਥੰਧੇ ਨਾਲ ਚਿਹਰੇ ਮੁਰਝਾਉਣ ਲੱਗ ਪਏ ਤੇ ਕਰੀਮਾਂ ਨੇ ਆ ਘੇਰਿਆ ਤੇ ਫਿਰ ਬਜ਼ਾਰੀ ਚੀਜ਼ਾਂ ਸਾਡੀਆਂ ਜ਼ਰੂਰਤਾਂ ਪੂਰੀਆਂ ਕਰਨ ਦੇ ਦਾਅਵੇ ਕਰਦੇ ਹੋਏ ਸਾਨੂੰ ਬੇਵਕੂਫ ਬਣਾਉਣ ਲੱਗ ਪਈਆਂ। ਕੌਣ ਸਨ ਉਸ ਸਮੇਂ ਸਰ੍ਹੋਂ ਦੇ ਤੇਲ ਨੂੰ ਸਾਡੇ ਤੋਂ ਦੂਰ ਕਰਨ ਵਾਲੇ? ਵਿਦੇਸ਼ੀ। ਤੇ ਅੱਜ ਕੀਵੀ, ਐਵਾਕਾਡੋ ਵੇਚਣ ਵਾਲੇ ਕੌਣ ਨੇ? ਦਵਾਈਆਂ ਵੇਚਣ ਵਾਲੇ ਕੌਣ ਨੇ ਤੇ ਦਵਾਈਆਂ ਬਣਾਉਣ ਵਾਲੇ ਕੌਣ ਨੇ? ਦਵਾਈਆਂ ਦੀ ਖੋਜ ਕਰਨ ਵਾਲੇ ਵੀ ਦੱਸੋ ਕੌਣ ਨੇ? ਲੋੜ ਕਿਉਂ ਪੈਂਦੀ ਹੈ ਇਹਨਾਂ ਨੂੰ ਨਵੀਆਂ-ਨਵੀਆਂ ਦਵਾਈਆਂ ਬਣਾਉਣ ਦੀ? ਇਹਨਾਂ ਆਪਣੇ ਦੇਸਾਂ ਦੀ ਖਲਕਤ ਨੂੰ ਸਵਾਰਥ ਦੀ ਪੂਰਤੀ ਲਈ ਮਸ਼ੀਨਾਂ ਬਣਾ ਦਿੱਤਾ, ਬਿਮਾਰ ਬਣਾ ਦਿੱਤਾ। ਕੁਦਰਤੀ ਸਾਧਨਾਂ ਉੱਪਰ ਮਸ਼ੀਨ ਵਾਂਗ ਮਿਹਨਤ ਕਰੋ ਤੇ ਜੋ ਹਾਸਲ ਹੋਇਆ ਹੈ ਉਹ ਇਹਨਾਂ ਦੀਆਂ ਤਿਜੋਰੀਆਂ ਵਿੱਚ ਭਰਦੇ ਜਾਓ, ਚਾਹੇ ਉਹ ਬ੍ਰਾਂਡ ਦੇ ਨਾਮ ਤੇ ਇਹਨਾਂ ਨੂੰ ਦੇ ਦਿਓ, ਚਾਹੇ ਇਲਾਜ ਦੇ ਨਾਮ ਤੇ। ਇਹਨਾਂ ਆਪਣਿਆਂ ਨੂੰ ਨਹੀਂ ਛੱਡਿਆ, ਉਹ ਸਾਡੇ ਤੇ ਕੀ ਰਹਿਮ ਕਰਨਗੇ? ਇਸੇ ਕਾਰਨ ਬਾਈ ਜੀ, ਪੁਰਖਿਆਂ ਦੇ ਅਸ਼ੀਰਵਾਦ ਨੂੰ ਅਪਣਾਓ, ਨਹੀਂ ਤਾਂ ਮਾਮਲਾ ਗੜਬੜ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ? ਸੰਜੀਵ ਸੇਤੀਆ ਦੀ ਰਚਨਾ ਹੈ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਤੁਸੀਂ ਵੀ ਆਪਣੇ ਕਮੈਂਟ ਕਰਕੇ ਇਸ ਬਾਰੇ ਜ਼ਰੂਰ ਦੱਸਣਾ ਜੀ। ਸੁਣਨ ਲਈ ਬਹੁਤ ਬਹੁਤ ਧੰਨਵਾਦ।